ਰਿਪੋਰਟਰ ਹੀਰਾ ਸਿੰਘ ਤਲਵੰਡੀ ਇਸ ਵੇਲੇ ਮੌਜੂਦ ਹੈ ਜੀ ਪਿੰਡ ਅਬੂਸੈਦ। ਆ ਤੁਸੀਂ ਜੋ ਸਾਡੇ ਭੈਣ ਭਰਾ ਦੇਖ ਰਹੇ ਹੋ ਇੱਥੇ, ਜਿਵੇਂ ਜਾਣਦੇ ਹੋ ਕਿ ਇਹ ਮਾਝਾ ਹੜ੍ਹਾਂ ਦੀ ਮਾਰ ਝੱਲ ਚੁੱਕਿਆ। ਇਹ ਵੀਰ ਆਪਣੇ ਭਰਾਵਾਂ ਦੀ ਬਾਂਹ ਫੜਨ ਵਾਸਤੇ ਇੱਥੇ ਪਹੁੰਚੇ ਨੇ। ਬੀ, ਦਵਾਈ ਜਾਂ ਖਾਦ ਜੋ ਕੁਝ ਵੀ ਲੈ ਕੇ ਆਏ, ਆਪਾਂ ਉਹਨਾਂ ਨਾਲ ਗੱਲ ਕਰਾਂਗੇ, ਨਹੀਂ ਕਿ ਸੰਸਥਾ ਦਾ ਨਾਮ ਜਾਣਾ ਜਾਣਾਂਗੇ। ਮੈਂ ਤੁਹਾਨੂੰ ਥੋੜ੍ਹਾ ਜਿਹਾ ਦਿਖਾ ਦਿਆਂ ਕਿ ਇਹ ਵੀਰ ਵਾਕਈ ਹੀ ਬੜਾ ਸ਼ਲਾਘਾਯੋਗ ਕੰਮ ਕਰ ਰਹੇ ਨੇ, ਜੋ ਕਿ ਇੱਥੇ ਬੀਜ ਪ੍ਰੋਵਾਈਡ ਕਰ ਰਹੇ ਆ ਸਾਡੇ ਭੈ ਭੈਣ ਭਰਾਵਾਂ ਨੂੰ। ਬੀ ਵੰਡਿਆ ਜਾ ਰਿਹਾ ਜੀ, ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਨੇ ਆਪਣੇ ਸਕੂਟਰੀ, ਮੋਟਰਸਾਈਕਲਾਂ ਤੇ ਜੋ ਜੋ ਉਹਨਾਂ ਦੇ ਕੋਲ ਸੀਗਾ ਬੀ ਵੰਡਿਆ ਜਾ ਰਿਹਾ। ਲੋਕੀ ਆਪਣਾ ਜੋ ਵੀ ਬਣਦਾ ਸੀਗਾ ਇੱਕ ਤੋੜਾ ਦੋ ਤੋੜਾ ਲੈ ਕੇ ਗੱਟੇ ਲੈ ਕੇ ਬਾਹਰ ਨਿਕਲ ਰਹੇ ਨੇ। ਲਓ ਜੀ, ਸਾਡੇ ਐਨ ਆਰ I ਭਰਾਵਾਂ ਵੱਲੋਂ ਜੋ ਉਪਰਾਲਾ ਕੀਤਾ ਗਿਆ ਸੀ, ਇਹ ਬਹੁਤ ਸ਼ਲਾਘਾਯੋਗ ਉਪਰਾਲਾ ਕਿ ਜੋ ਕਿਸਾਨਾਂ ਨੂੰ ਬੀ ਵੰਡਿਆ ਗਿਆ। ਤੁਸੀਂ ਦੇਖ ਸਕਦੇ ਹੋ ਕਿ ਆਪਣੇ ਸਾਈਕਲਾਂ ਤੇ, ਮੋਟਰਸਾਈਕਲਾਂ ਤੇ ਆਪਣੇ ਬਣਦਾ ਜੋ ਵੀ ਆ ਪੈਲੀ ਦੇ ਹਿਸਾਬ ਆਪਣਾ ਬੀ ਲੈ ਕੇ ਜਾ ਰਹੇ ਨੇ। ਆਪਾਂ ਗੱਲ ਕਰਾਂਗੇ ਜੀ ਆਪਣੇ ਵੀਰਾਂ ਨਾਲ ਕਿ ਕਿੱਥੋਂ ਆਏ ਨੇ ਔਰ ਜਿਹੜਾ ਉਪਰਾਲਾ ਕੀਤਾ ਇਹਦੇ ਬਾਰੇ ਕੀ ਵਿਚਾਰ ਆਇਆ। ਭਾਜੀ, ਕੀ ਨਾਂ ਆਪਣਾ?
ਸਾਡਾ ਮੇਰਾ ਨਾਮ ਹੈਗਾ ਯਾਦ, ਪਿੰਡ ਮੱਲੀਆਂ, ਜ਼ਿਲ੍ਹਾ ਜਲੰਧਰ ਨੇੜੇ ਕਰਤਾਰਪੁਰ ਤੋਂ ਅਸੀਂ ਆਏ ਹਾਂ ਜੀ।
ਠੀਕ ਹੈ ਜੀ।
ਅਤੇ ਇਹ ਜੋ ਲੋੜਵੰਦ ਸਾਡੇ ਵੀਰ ਆ, ਉਹਨਾਂ ਵਾਸਤੇ ਅਸੀਂ ਕਣਕ ਦਾ ਬੀਜ ਲੈ ਕੇ ਆਏ ਹਾਂ।
ਠੀਕ ਹੈ ਜੀ।
ਅਤੇ ਜਿਨ੍ਹਾਂ ਜਿਨ੍ਹਾਂ ਵੀਰਾਂ ਨੂੰ ਲੋੜ ਹੋਊਗੀ, ਅਸੀਂ ਇੱਥੇ ਇਹਨਾਂ ਨੂੰ ਦੇ ਦੇਵਾਂਗੇ ਜੀ।
ਠੀਕ ਹੈ ਜੀ।
ਹਾਂਜੀ।
ਤੇ ਮਤਲਬ ਜਿਵੇਂ ਭਰਾ ਭਰਾ ਦੀ ਬਾਂਹ ਫੜਦਾ, ਉਹੋ ਜਿਹਾ ਕੋਈ ਦਾ ਪਾਇਆ ਮਨ 'ਚ?
ਹਾਂਜੀ, ਸਾਨੂੰ ਸਾਰਿਆਂ ਨੂੰ ਇਹ ਬੜਾ ਸ- ਹੁੰਦਾ ਪਿਆ ਸੀਗਾ। ਇਸ ਕਰਕੇ ਜਿਹੜੇ ਬਾਹਰ ਸਾਡੇ ਐਨ ਆਰ I ਵੀਰ ਸੀ, ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਸਾਰਿਆਂ ਨੇ ਰਲ ਮਿਲ ਕੇ ਇਹ ਬੀਜ ਕੱ ਇੱਦਾਂ ਲਿਆ ਅਤੇ ਫਿਰ ਇੱਥੇ ਪਹੁੰਚਦਾ ਕੀਤਾ ਜੀ।
ਅ- ਕਿੰਨਾ ਬੀਜ ਲੈ ਕੇ ਆਏ ਹੋ?
ਇਹ ਸਰ ਹੋਣਾ ਚਾਰ ਕੁ ਸੌ ਗੱਟਾ ਲੱਗਦਾ ਲਾਗੇ ਛਾਗੇ ਹੋਣਾ ਜੀ।
ਠੀਕ ਹੈ ਜੀ।
ਹਾਂਜੀ।
ਇਹ ਭਾਜੀ, ਫਿਰ ਤੁਸੀਂ ਇਸ ਪਿੰਡ ਨੂੰ ਚੁਣਿਆ, ਇਸ ਪਿੰਡ 'ਚੋਂ ਤੁਹਾਨੂੰ ਕਿਸੇ ਨੇ ਪਹੁੰਚ ਕੀਤੀ ਸੀਗੀ ਕਿ ਜਾਂ ਤੁਸੀਂ ਆਪ ਹੀ ਏਰੀਆ ਚੁਣਿਆ?
ਨਹੀਂ।
ਕਿਉਂਕਿ ਵਾਕਈ ਇਹ ਏਰੀਆ ਪਾਣੀ ਲੱਥਣ ਤੋਂ ਬਾਅਦ ਵੀ ਇਹ ਮਤਲਬ ਫਸਲ ਪੂਰਨ ਤੌਰ 'ਤੇ ਤਬਾਹ ਸੀ, ਜਦੋਂ ਬਾਕੀ ਏਰੀਆ 'ਚ ਪਾਣੀ ਲੱਥ ਗਿਆ।
ਹਾਂਜੀ।
ਕਿਵੇਂ ਮਨ 'ਚ ਆਇਆ ਕਿ ਇਹ ਏਰੀਆ ਆਪਾਂ ਪਾਈਏ ਕਿ ਜਾਂ?
ਇਹ ਸਰ ਨਿਊਜ਼ ਸਾਨੂੰ ਪਤਾ ਲੱਗਦੀ ਰਹਿੰਦੀ ਸੀਗੀ ਅਤੇ ਫਿਰ ਸਾਡੇ ਫਰੈਂਡ ਸੀਗੇ ਬਾਹਰ ਮੁੰਡਾ, ਉਹਨਾਂ ਨੇ ਇੱਥੇ ਪਤਾ ਕੀਤਾ ਅਤੇ ਫਿਰ ਉਹਨਾਂ ਨੇ ਸਾਨੂੰ ਦੱਸਤਾ।
ਅੱਛਾ ਜੀ। ਅੱਛਾ ਜੀ।
ਇਸ ਕਰਕੇ ਫਿਰ ਅਸੀਂ ਇ- ਇਸ ਪਿੰਡ ਦੇ ਵਿੱਚ ਆਏ। ਭਾਜੀ ਹੁਣਾਂ ਨਾਲ ਸਾਡੀ ਗੱਲਬਾਤ ਹੋਈ ਅਤੇ ਉਹ ਸਾਰੇ ਕਿਸਾਨ ਭਰਾ ਇਕੱਠੇ ਕੀਤੇ ਅਤੇ ਅਸੀਂ ਕਿਹਾ ਉਹਨਾਂ ਨੂੰ ਦੇ ਦਿੱਤੀ ਜਾਊਗੀ ਕਣਕ ਦਾ ਬੀਜ।
ਠੀਕ ਹੈ ਜੀ। ਮੈਂ ਜੀ ਮਿੰਟ ਦੇ ਮਾਨਯੋਗ ਸਰਪੰਚ ਸਾਹਿਬ ਨਾਲ। ਸਰਪੰਚ ਸਾਹਿਬ, ਸਾਡੇ ਭਰਾ ਬੜੀ ਦੂਰੋਂ ਆਏ ਨੇ ਔਰ ਬਹੁਤ ਸੋਹਣਾ ਉਪਰਾਲਾ ਕੀਤਾ, ਭਰਾ ਨੇ ਭਰਾ ਦੀ ਬਾਂਹ ਫੜੀ ਹੈ, ਕੀ ਕਹੋਗੇ?
ਮੈਂ ਸਭ ਤੋਂ ਪਹਿਲਾਂ ਤਾਂ ਇਹਨਾਂ ਜਿਹੜੇ ਭਰਾ ਨੇ ਸਾਡੇ ਪਿੰਡ ਲੱਖਾਂ ਰੁਪਈਆ ਦਾ ਜਿਹੜਾ ਨਾ ਸਾਨੂੰ ਬੀਜ ਦਿੱਤਾ ਵਾ, ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਸਾਡਾ ਪਿੰਡ ਜਿਹੜਾ ਵਾ ਹੜ੍ਹ ਦੀ ਮਾਰ ਦੇ ਐਂਡ ਪੁਆਇੰਟ ਤੇ ਸੀਗਾ, ਨਾ ਤੇ ਇੱਥੋਂ ਤੱਕ ਕੋਈ ਸੰਸਥਾ ਪਹੁੰਚਦੀ ਆ। ਤੁਸੀਂ ਕੁਛ ਟਾਈਮ ਪਹਿਲਾਂ ਇੱਥੇ ਹਾਲਾਤ ਵੇਖ ਕੇ ਵੀਡੀਓ ਬਣਾ ਕੇ ਅਪਲੋਡ ਕੀਤੀ ਸੀ, ਜਿਹਦੇ ਵਿੱਚ ਕਿ ਕਿ ਕਮ ਸੇ ਕਮ ਪੰਜ ਦਸ ਕਿੱਲੇ ਸਾਡੇ ਪਿੰਡ ਦੇ ਬਚੇ ਆ ਛੇ ਸੌ ਚੁਰਾਨਵੇਂ ਕਿੱਲਿਆਂ ਚੋਂ, ਬਾਕੀ ਸਾਰੇ ਖਤਮ ਹੋ ਗਏ। ਇਹਨਾਂ ਵੀਰਾਂ ਦੇ ਸਹਿਯੋਗ ਨਾਲ ਚਲੋ ਜਿਹੜੇ ਜ਼ਿਆਦਾ ਗਰੀਬ ਸੀਗੇ ਉਹਨਾਂ ਦੇ ਕੋਈ ਇੱਕ ਇੱਕ ਦੋ ਦੋ ਕਿੱਲੇ ਜਿਹੜੇ ਅਸੀਂ ਉਹ ਬਚਾਵਾਂਗੇ, ਵੰਡੇ ਆਉਂਦਾ ਜਿਹੜਾ ਬੀਜ ਸਾਰਿਆਂ ਨੂੰ ਅਸੀਂ ਦੇਵਾਂਗੇ। ਸਾਡੇ ਪਿੰਡ ਦੇ ਜਿਹੜੇ ਐਨ ਆਰ I ਵੀਰ ਬਾਹਰ ਨੇ, ਬਲਵਿੰਦਰ ਸਿੰਘ ਆਸਟ੍ਰੇਲੀਆ, ਉਹਨਾਂ ਦੇ ਉਹਨਾਂ ਦੇ ਬ੍ਰਦਰ ਦੇ ਸਹਿਯੋਗ ਨਾਲ ਇਹ ਵੀਰ ਸਾਡੇ ਕੋਲ ਪਹੁੰਚੇ ਨੇ, ਜਿਨ੍ਹਾਂ ਨੇ ਸਾਨੂੰ ਤਿੰਨ ਸੌ ਪਲੱਸ ਤੋੜਾ ਦੇ ਕੇ ਸਾਡਾ ਜਿਹੜਾ ਵਾ ਇੰਨਾ ਸਾਥ ਦਿੱਤਾ ਵਾ। ਅਸੀਂ ਇਹਨਾਂ ਦੇ ਸਦਾ ਰਿਣੀ ਰਵਾਂਗੇ।
ਸਰਪੰਚ ਸਾਹਿਬ, ਸਵਾਲ ਬੜਾ ਕੌੜਾ, ਗੁੱਸਾ ਲੱਗਦਾ ਸੌ ਵਾਰੀ ਕਰਿਓ, ਪੱਖਪਾਤ ਨਹੀਂ ਕੀਤਾ ਜਾਊਗਾ?
ਹਾਂਜੀ, ਨਹੀਂ ਜੀ, ਬਿਲਕੁਲ ਨਹੀਂ ਕੀਤਾ ਜਾਊਗਾ। ਤੁਸੀਂ ਦੇਖਦੇ ਪਏ ਹੋ, ਠੀਕ ਹੈ।
ਹਾਂ ਲਓ।
ਹਾਂ, ਜਿਹਦੀ ਠੇਕੇ ਤੇ ਆ ਉਹਨੂੰ ਜਵਾਬ ਦਿੱਤਾ ਜਾ ਰਿਹਾ, ਖਾਣ ਵਾਲੇ ਨੂੰ ਨਹੀਂ ਦਿੱਤੀ ਜਾ ਰਹੂਗੀ। ਜਿਹਦਾ ਇਹ ਪੈਲੀ ਆਪਦੀ ਦਾ ਨੁਕਸਾਨ ਹੋਇਆ ਵਾ ਉਹਨੂੰ ਅਸੀਂ ਦੇ ਰਹੇ ਹਾਂ, ਉਹਨੂੰ ਜਿਹਦਾ ਹੱਕ ਬਣਦਾ ਉਹਨੂੰ ਮਿਲੂਗਾ।
ਮਤਲਬ ਜਿਹਦਾ ਹੱਕ ਬਣਦਾ ਉਹਨੂੰ ਮਿਲੂਗਾ।
ਇਹਦੇ 'ਚ ਕੋਈ ਦੋ ਰਾਏ ਨਹੀਂ ਆ, ਕੋਈ ਪੱਖਪਾਤ ਨਹੀਂ, ਕੋਈ ਪਾਰਟੀਬਾਜ਼ੀ ਨਹੀਂ ਆ, ਕੋਈ ਕੁਛ ਨਹੀਂ ਆ।
ਠੀਕ ਹੈ ਜੀ, ਠੀਕ, ਧੰਨਵਾਦ ਜੀ।
ਹਾਂਜੀ।
ਅੱਛਾ ਗੁਰਵਿੰਦਰ ਜੀ, ਤਕਰੀਬਨ ਮੈਂ ਪਹਿਲਾਂ ਵੀ ਤੁਹਾਡੇ ਪਿੰਡ ਕਵਰੇਜ ਕਰ ਚੁੱਕਾ, ਬਹੁਤ ਤਬਾਹੀ ਸੀਗੀ, ਮਤਲਬ ਪਾਣੀ ਲੱਥੋਂ ਬਾਅਦ ਵੀ ਟਰੈਕਟਰ ਪਲਟੇ, ਤੁਸੀਂ ਕਿਵੇਂ ਕਿਵੇਂ ਸਹਾਇਤਾ ਕੀਤੀ ਉਹ ਵੀ ਆਪਾਂ ਦਿਖਾ ਚੁੱਕੇ ਹਾਂ।
ਹਾਂਜੀ ਹਾਂਜੀ, ਬਹੁਤ ਜ਼ਿਆਦਾ। ਹਾਂਜੀ ਹਾਂਜੀ।
ਅਤੇ ਇਹਨਾਂ ਵੀਰਾਂ ਨਾਲ ਆਪਾਂ ਕਿਵੇਂ ਪਹੁੰਚ ਹੋਈ ਕਿ ਜੇ ਇਹਨਾਂ ਦਾ ਕਿਵੇਂ ਰਾਬਤਾ ਹੋ ਗਿਆ?
ਤੇ ਮੇਰਾ ਛੋਟਾ ਬ੍ਰਦਰ ਨਾ ਆਸਟ੍ਰੇਲੀਆ ਆ, ਅਤੇ ਉਹਨਾਂ ਦੇ ਨਾਲ ਇਹਨਾਂ ਦੀ ਰਿਸ਼ਤੇਦਾਰੀ ਜਾਂ ਉਹਨਾਂ ਦਾ ਬ੍ਰਦਰ ਆ ਬਾਹਰ, ਅਤੇ ਉਹਨਾਂ ਨੂੰ ਪਤਾ ਲੱਗਾ ਸੀ ਅਤੇ ਉਹਨਾਂ ਨੇ ਫਿਰ ਸਾਡੇ ਨਾਲ ਕੰਟੈਕਟ ਕੀਤਾ ਕਿ ਅਸੀਂ ਤੁਹਾਡੀ ਹੈਲਪ ਕਰਨੀ ਚਾਹੁੰਦੇ ਹਾਂ।
ਅੱਛਾ ਜੀ, ਅੱਛਾ ਜੀ, ਅੱਛਾ ਜੀ,
ਅਤੇ ਫਿਰ ਇਹਨਾਂ ਨੇ ਸਾਨੂੰ ਕੋਈ ਤਿੰਨ ਚਾਰ ਸੌ ਕਣਕ ਦਾ ਗੱਟਾ ਭੇਜਿਆ ਅਤੇ ਚਲੋ ਜ਼ਿਮੀਂਦਾਰਾਂ ਦੀ ਬਾਂਹ ਫੜ ਕੇ ਇਹਨਾਂ ਨੂੰ ਕੁਝ ਤਾਂ ਚੁੱਕੀਏ।
ਠੀਕ ਹੈ ਜੀ।
ਚਲੋ ਇਹਨਾਂ ਦੀ ਨਹੀਂ, ਇਕੱਲੀ ਕਣਕ ਹੀ ਆਈ ਸਾਡੇ ਕੋਲ।
ਇਕੱਲੀ ਕਣਕ ਹੀ ਆਈ ਹੈ ਕਿ ਕੋਈ ਦੋ- ਖਾ ਖਾਦ? ਅੱਛਾ ਜੀ, ਇਕੱਲਾ ਕਣਕ ਦਾ ਬੀਜ ਹੈ,
ਬਹੁਤ ਜ਼ਿਆਦਾ ਇਹਨਾਂ ਨੇ ਸਹਿ ਸਹਿਯੋਗ ਦਿੱਤਾ ਸਾਡਾ।
ਤਾਂ ਫਿਰ ਧੰਨਵਾਦ ਤਾਂ ਬਣਦਾ ਇਹਨਾਂ ਦਾ।
ਹਾਂਜੀ, ਧੰਨਵਾਦ ਬਣਦਾ ਜੀ, ਤਹਿ ਦਿਲੋਂ ਧੰਨਵਾਦ ਹੈ ਜੀ।
ਹਾਂਜੀ ਹਾਂਜੀ ਬਾਬਾ ਜੀ, ਕੀ ਨਾਮ ਆਪਣਾ?
ਆਪਣਾ ਨਾਮ ਸੁਖਦੇਵ ਸਿੰਘ ਆ।
ਹਾਂਜੀ ਸੁਖਦੇਵ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ ਲੋਕ ਪ- ਸਾਡੇ ਭੈਣ?
ਕਹਿਣਾ ਇਹੋ ਹੀ ਵੀ ਬਹੁਤ ਵਧੀਆ ਇਹਨਾਂ ਕੀਤਾ ਆ, ਸਾਡੀ ਹੈਲਪ ਕੀਤੀ ਬਹੁਤ ਜ਼ਿਆਦਾ। ਇੰਨੀ ਅਸੀਂ ਕਹਿ ਨਹੀਂ ਸਕਦੇ ਦਿਲੋਂ ਜਿੰਨੀ ਕੀਤੀ ਆ, ਵੀ ਬਹੁਤ ਜ਼ਿਆਦਾ ਹੈਲਪ ਕੀਤੀ ਆ। ਧੰਨਵਾਦ ਆ ਬਹੁਤ ਜ਼ਿਆਦਾ।
ਅੱਛਾ ਜੀ, ਠੀਕ ਹੈ ਜੀ। ਭਾਜੀ ਕੀ ਨਾਮ ਆਪਣਾ ਜੀ?
ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ।
ਭਾਜੀ ਆ ਐਨ ਆਰ I ਵੀਰ ਆਏ ਨੇ, ਵੇਖੋ ਵੇਖ ਕੇ ਆਏ ਨੇ, ਚਲੋ ਅਸੀਂ ਵੀ ਖਬਰਾਂ ਲਾਈਆਂ ਸੀ, ਪਰ ਅੱਜ ਹੁਣ ਇੰਨੀ ਬਾਂਹ ਫੜੀ ਆਪਣੇ ਭੈਣ ਭਰਾਵਾਂ ਦੀ, ਕੀ ਕਹਿਣਾ ਚਾਹੁੰਦੇ ਹੋ?
ਜੀ। ਮੈਂ ਜੀ ਇਹਨਾਂ ਤੋਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਨਾ ਚਾਹੁੰਦਾ ਵੀ ਅਠਾਸੀ ਵਿੱਚ ਅਸੀਂ ਮਾਰੇ ਗਏ ਹਾਂ। ਅਠਾਸੀ ਵਿੱਚ ਸਾਡੇ ਕੋਲ ਕੋਈ ਨਹੀਂ ਪਹੁੰਚਿਆ ਕੀਤਾ।
ਠੀਕ ਹੈ ਜੀ।
ਐਰਕਾਂ ਵੀ ਸਾਡੀ ਬਾਂਹ ਫੜਨ ਆਏ ਆ, ਸਾਡਾ ਬੜਾ ਸਹਿਯੋਗ ਹਿਸਾਬ ਨਾਲ ਵੀ ਇਹਨਾਂ ਦਿੱਤਾ। ਅਸੀਂ ਕਿਹੜੇ ਦਿਲੋਂ ਧੰਨਵਾਦ ਕਰੀਏ, ਕੁਛ ਕਹਿ ਨਹੀਂ ਸਕਦੇ। ਬਾਕੀ ਇਹ ਆ ਵੀ ਸ਼ਾਬਾਸ਼ ਏ ਵੀਰਾਂ ਦੇ, ਸਾਡੇ ਤੱਕ ਪਹੁੰਚ ਕੀਤੀ ਆ। ਇਹਨਾਂ ਦੇ ਇਹਨਾਂ ਦਾ ਬ੍ਰਦਰ ਸੋਨੂ ਦਾ ਬ੍ਰਦਰ ਆ ਬਾਹਰ ਆਸਟ੍ਰੇਲੀਆ 'ਚ ਹੈ, ਉਹਨਾਂ ਦੇ ਨਾਲ ਇਹਨਾਂ ਦਾ ਤਾਲਮੇਲ ਹੋਇਆ ਅਤੇ ਐਨ ਆਰ ਆਈ ਵੀਰਾਂ ਨੇ ਸਾਡਾ ਸਹਿਯੋਗ ਦਿੱਤਾ। ਬੜਾ ਧੰਨਵਾਦ ਹੈ ਜੀ ਇਹਨਾਂ ਵੀਰਾਂ ਦਾ। Thank you ਜੀ।
ਤੇ ਭਾਜੀ ਹੁਣ ਬੀਜ ਤਾਂ ਆ ਗਿਆ, ਤੇ ਕਿਹੜੇ ਹਿਸਾਬ ਵੰਡਿਆ ਵੰਡਿਆ ਜਾਊਗਾ?
ਨਹੀਂ, ਇੱਕ ਇੱਕ ਤੋੜਾ ਦਿੱਤਾ ਜਾਣਾ ਸਾਰਿਆਂ ਜਣਿਆਂ ਨੂੰ।
ਅੱਛਾ ਜੀ, ਪੈਲੀ ਦੇ ਹਿਸਾਬ ਨਹੀਂ, ਮਤਲਬ ਜੋ ਵੀ ਲੋੜਵੰਦ।
ਹਾਂਜੀ। ਨਹੀਂ, ਪੈਲੀ ਦਾ ਚਲੋ ਅਸੀਂ ਵੰਡੇ ਆਉਂਦਾ ਦੇਣਾ ਸਾਰਿਆਂ ਨੂੰ, ਕੁਝ ਅਕਾਲੀਆਂ ਦਾ ਬੀਜ ਵੀ ਭੇਜਿਆ ਉਹਨਾਂ ਨੇ, ਉਹ ਵੀ ਚਲੋ ਇੱਕ ਇੱਕ ਤੋੜਾ ਮਿਲੂਗਾ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ।